ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੀ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਬਾਅਦ 3 ਤੇ 4 ਮਈ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ 'ਚ ਨੂੰ ਤੇਜ਼ ਮੀਂਹ ਤੇ ਤੇਜ਼ ਹਨੇਰੀ ਦੇਖਣ ਨੂੰ ਮਿਲ ਸਕਦੀ ਹੈ। ਮੀਂਹ, ਝੱਖੜ, ਗੜੇਮਾਰੀ ਦਾ ਅਲਰਟ ਜਾਰੀ ਹੋ ਚੁੱਕਾ ਹੈ। ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਦੇਖਣ ਨੂੰ ਮਿਲੂਗਾ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਆਪਣੇ ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਕਿਸਾਨ ਵੀਰਾਂ ਨਾਲ, ਜਿਹਨਾਂ ਨੂੰ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਹੈ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 3 ਮਈ ਪੰਜਾਬ ਦੇ 10 ਵਜੇ ਦੀਆਂ ਸਵੇਰ ਦੀਆਂ ਲਾਈਵ ਸੈੱਟ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਜ਼ਿਆਦਾਤਰ ਭਾਗ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲ ਰਹੇ ਨੇ। ਮਾੜੇ ਮੋਟੇ ਆਪਣੇ ਇੱਧਰ ਪੁਆਧ ਦੇ ਖੇਤਰ ਹੋ ਗਏ, ਇਹਨਾਂ 'ਚ ਆਪ ਹਲਕੀ ਫੁਲਕੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ, ਜਿਸ ਨਾਲ ਕੋਈ ਮੀਂਹ ਕਣੀ ਦੇ ਆਸਾਰ ਨਹੀਂ ਹਨ। ਬਾਕੀ ਆਪਣੇ ਥੋੜ੍ਹੇ ਬਹੁਤੇ ਮਾਝੇ ਦੇ ਇਲਾਕੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਹਲਕੀ ਫੁਲਕੀ ਬੱਦਲਵਾਈ। ਆਪਣੀ ਬਾਕੀ ਪੰਜਾਬ ਦਾ ਸਾਰਾ ਇਲਾਕਾ ਸਾਫ਼ ਤੇ ਖੁਸ਼ਕ ਬਣਿਆ ਹੋਇਆ ਹੈ, ਜੋ ਕਿ ਆਪਣੇ ਬਣਿਆ ਵੀ ਰਹੂਗਾ ਆਪਣੇ ਤਕਰੀਬਨ 1-2 ਵਜੇ ਤਾਈਂ। 1-2 ਵਜੇ ਤਾਈਂ ਆਪਣੇ ਸਾਰਾ ਪੰਜਾਬ ਦਾ ਇਲਾਕਾ ਸਾਫ਼ ਹੀ ਬਣਿਆ ਰਹੂਗਾ 1-2 ਵਜੇ ਤੋਂ ਬਾਅਦ, ਕਿਉਂਕਿ ਅੱਜ ਧੁੱਪ ਵਧੀਆ ਦੇਖਣ ਨੂੰ ਮਿਲ ਰਹੀ ਹੈ ਪੰਜਾਬ ਦੇ ਸਾਰੇ ਭਾਗਾਂ ਵਿੱਚ। ਕੱਲ੍ਹ ਆਪਣੇ ਤਾਂ ਸਿਸਟਮ ਕ੍ਰੀਏਟ ਨਹੀਂ ਹੋਇਆ, ਕਿਉਂਕਿ ਕੱਲ੍ਹ ਆਪਣੇ ਟੈਂਪਰੇਚਰ ਕਾਫੀ ਥੱਲੇ ਆ ਗਏ ਸੀਗੇ, ਤਾਂ ਕਰਕੇ ਤੁਹਾਨੂੰ ਪਤਾ ਹੀ ਹੈ ਕੱਲ੍ਹ ਧੁੱਪ ਵੀ ਬਹੁਤ ਲੇਟ ਨਿਕਲੀ ਤੇ ਨਿਕਲੀ ਵੀ ਥੋੜ੍ਹੀ ਬਹੁਤੀ, ਮਤਲਬ ਧੁੱਪ ਛਾਂ ਦਾ ਮਾਹੌਲ ਜਿਹਾ ਕੱਲ੍ਹ ਦੇਖਣ ਨੂੰ ਮਿਲਿਆ ਤੇ ਟੈਂਪਰੇਚਰ ਕਾਫੀ ਥੱਲੇ ਆ ਗਿਆ ਸੀ 2-3 ਡਿਗਰੀ, ਜਿਸ ਕਾਰਨ ਕੱਲ੍ਹ ਆਪਣੇ ਟੈਂਪਰੇਚਰ 40 ਡਿਗਰੀ ਤੋਂ ਉੱਤੇ ਨਹੀਂ ਗਿਆ, ਜਿਸ ਕਾਰਨ ਆਪਣੇ ਬੱਦਲਵਾਈ ਕ੍ਰੀਏਟ ਨਹੀਂ ਹੋਈ। ਬਾਕੀ ਅੱਜ ਪੂਰੀ ਉਮੀਦ ਹੈ ਕਿ ਬੱਦਲਵਾਈ ਕ੍ਰੀਏਟ ਹੋਵੇ। ਬਾਕੀ ਆਪਾਂ ਸਟੀਕ ਜਾਣਕਾਰੀ ਤੁਹਾਨੂੰ ਦੁਪਹਿਰ ਨੂੰ ਹੀ ਦੇ ਸਕਦੇ ਹਾਂ ਕਿਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਜ਼ਿਆਦਾ ਆਸਾਰ ਹਨ। ਬਾਕੀ ਤੁਹਾਨੂੰ ਆਪਾਂ ਇੱਕ ਦੱਸ ਦਿੰਦੇ ਹਾਂ ਥੋੜ੍ਹੇ ਬਹੁਤੇ ਹੁਣ ਦੇ ਅਨੁਮਾਨ ਦੇ ਆਧਾਰ 'ਤੇ। ਪੰਜਾਬ ਦੇ ਜਿਹੜੇ ਆਪਣੇ ਆਹ ਭਾਗ ਥੋੜ੍ਹੇ ਬਹੁਤੇ ਆਪਣੇ ਪੁਆਧ ਦੇ ਖੇਤਰ ਹੋ ਗਏ, ਸ਼ਹੀਦ ਭਗਤ ਸਿੰਘ ਰੂਪਨਗਰ ਦੇ ਹੋ ਗਏ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ, ਲੁਧਿਆਣੇ ਦੇ ਭਾਗ ਹੋ ਗਏ, ਥੋੜ੍ਹੇ ਬਹੁਤੇ ਸੰਗਰੂਰ ਦੇ ਹੋ ਗਏ। ਬਾਕੀ ਇੱਧਰ ਆਪਣੇ ਮਾਝੇ ਦੁਆਬੇ ਦੇ ਭਾਗ ਹੋ ਗਏ, ਕਪੂਰਥਲੇ ਦੇ ਭਾਗ ਹੋ ਗਏ, ਫਿਰੋਜ਼ਪੁਰ, ਮੋਗਾ ਹੋ ਗਿਆ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਹੋ ਗਿਆ। ਇਹਨਾਂ ਵਿੱਚ ਦੁਪਹਿਰ ਤੋਂ ਬਾਅਦ ਆਸਾਰ ਹਨ। ਹਾਲੇ ਤਾਂ ਇਹਦੇ ਅਨੁਮਾਨ ਦੇ ਆਧਾਰ 'ਤੇ ਕਿ ਦੁਪਹਿਰ ਤੋਂ ਬਾਅਦ ਇਹਨਾਂ ਵਿੱਚ ਆਪਣੇ ਬੱਦਲਵਾਈ ਕ੍ਰੀਏਟ ਹੋਊਗੀ, ਗਰਜ ਚਮਕ ਦੇਖਣ ਨੂੰ ਮਿਲੇਗੀ, ਗਰਜ ਲਿਸ਼ਕ, ਹਨੇਰੀਆਂ ਧੂੜ ਭਰੀਆਂ ਚੱਲ ਸਕਦੀਆਂ ਹਨ। ਬਾਕੀ ਥੱਲੇ ਵਾਲੇ ਮਾਲਵੇ ਦੇ ਆਪਣੇ ਖਾਸ ਇੱਧਰਲੇ ਭਾਗ ਹੋ ਗਏ, ਇਹਨਾਂ 'ਚ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ। ਬਾਕੀ ਤੁਹਾਨੂੰ ਪਤਾ ਹੈ ਆਪਣੇ ਪ੍ਰੀ ਮੌਨਸੂਨ ਗਤੀਵਿਧੀਆਂ ਦਾ ਕੁਛ ਪਤਾ ਨਹੀਂ ਹੁੰਦਾ, ਕਿਸੇ ਵੀ ਵੇਲੇ ਕਿਸੇ ਵੀ ਇਸ ਇਲਾਕੇ ਵਿੱਚ ਬੱਦਲਵਾਈ ਕ੍ਰੀਏਟ ਹੋ ਜਾਂਦੀ ਹੈ। ਬਾਕੀ ਹਾਲੇ ਤਾਂ ਇਹਦੇ ਰਿਪੋਰਟਾਂ ਦੇ ਅਨੁਸਾਰ ਤੇ ਆਪਣੇ ਇਹਨਾਂ ਭਾਗ ਥੋੜ੍ਹੇ ਮਾਝੇ ਦੁਆਬੇ ਤੇ ਪੁਆਧ ਦੇ ਖੇਤਰ ਤੇ ਮੱਧ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਦੇ ਥੋੜ੍ਹੇ ਜ਼ਿਆਦਾ ਆਸਾਰ ਹਨ। ਬਾਕੀ ਗੱਲ ਕਰੀਏ 4 ਮਈ ਦੀ, 4 ਮਈ ਨੂੰ ਵੀ ਮੌਸਮ ਬਿਲਕੁਲ ਇੱਦਾਂ ਹੀ ਦੇਖਣ ਨੂੰ ਮਿਲੂਗਾ, ਦੁਪਹਿਰ ਤਾਈਂ ਮੌਸਮ ਸਾਫ਼ ਦੇਖਣ ਨੂੰ ਮਿਲੂਗਾ 4 ਮਈ ਨੂੰ ਵੀ, ਤੇ ਦੁਪਹਿਰ ਤੋਂ ਬਾਅਦ ਆਪਣੇ ਫਿਰ ਬੱਦਲਵਾਈ ਕ੍ਰੀਏਟ ਹੋ ਜੂਗੀ। ਬਾਕੀ ਆਪਣੇ ਟੈਂਪਰੇਚਰ ਹੁਣ 2-3 ਡਿਗਰੀ ਥੱਲੇ ਆ ਚੁੱਕੇ ਹਨ। ਆਪਣੇ ਸਾਥ ਪੂਰਬੀ ਹਵਾ ਚੱਲ ਰਹੀ ਹੈ, ਪੂਰਾ ਚੱਲ ਰਿਹਾ ਆਪਣੇ 15 ਤੋਂ ਲੈ ਕੇ 20 ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ ਅਲੱਗ-ਅਲੱਗ ਪੰਜਾਬ ਦੇ ਖੇਤਰਾਂ ਦੇ ਵਿੱਚ, ਜਿਸ ਕਰਕੇ ਰਾਤ ਦੇ ਟਾਈਮ ਵਿੱਚ ਥੋੜ੍ਹੇ 2-3 ਡਿਗਰੀ ਥੱਲੇ ਆ ਗਏ ਹਨ। ਮੌਸਮ ਪੰਜਾਬ ਦਾ ਆਪਾਂ ਨੂੰ ਠੰਡਾ ਦੇਖਣ ਨੂੰ ਮਿਲ ਰਿਹਾ ਪਹਿਲਾਂ ਦੇ ਦਿਨਾਂ ਦੇ ਮੁਕਾਬਲੇ। ਬਾਕੀ ਇੱਕ ਹੋਰ ਵੀਡੀਓ ਆਊਗੀ, ਤੁਹਾਨੂੰ ਦੱਸਾਂਗੇ ਕਿਹਨਾਂ ਜ਼ਿਲ੍ਹਿਆਂ ਵਿੱਚ ਸਟੀਕ ਜਾਣਕਾਰੀ, ਕਿਹਨਾਂ ਜ਼ਿਲ੍ਹਿਆਂ ਵਿੱਚ ਮੀਂਹ ਦੇ ਜ਼ਿਆਦਾ ਆਸਾਰ ਹਨ, ਮਤਲਬ ਕਿਹੜਾ ਭਾਗਾਂ ਵਿੱਚ ਮੀਂਹ ਦੇ ਆਸਾਰ ਹਨ, ਕਿਹੜੇ ਭਾਗ ਸਾਫ਼ ਰਹਿਣਗੇ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।